69ਵੇਂ ਨੈਸ਼ਨਲ ਲੈਵਲ ਸਕੂਲ ਗੇਮ ਦੇ ਦੌਰਾਨ ਇਸ ਸਕੂਲ ਦੀ ਸੰਸਥਾ ਦੀ ਬੱਚੀ ਪਿੰਡ ਰੋਹਟਾ ਸਾਹਿਬ, ਇਸ ਬੱਚੀ ਨੇ ਗੋਲਡ ਮੈਡਲ ਜਿੱਤ ਕੇ ਨਾ ਕੇਵਲ ਇਸ ਸੰਸਥਾ ਦਾ ਬਲਕਿ ਆਪਣੇ ਪਰਿਵਾਰ ਦਾ, ਸਾਡੇ ਸਮੂਹ ਪਿੰਡ ਵਾਸੀਆਂ ਦਾ ਨਾਮ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਹੀ ਮਾਣ ਹੈ, ਬਹੁਤ ਗਰਵ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਹੈ। ਪਿਛਲੇ ਸਾਲ ਵੀ ਇਸ ਬੱਚੇ ਨੇ ਨੈਸ਼ਨਲ ਲੈਵਲ ਤੇ ਇਸੇ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਤੇ ਇਸ ਵਾਰ ਇਸਨੇ ਹੋਰ ਮਿਹਨਤ ਕੀਤੀ ਔਰ ਗੋਲਡ ਮੈਡਲ ਜਿੱਤਿਆ। ਇਹ ਸਾਡੇ ਵਾਸਤੇ, ਸਾਰੇ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ। ਜਿਹੜੀ ਮਿਹਨਤ ਹੈ, ਉਹ ਸਾਡੇ ਸੰਸਥਾ ਦੇ ਬਹੁਤ ਹੀ ਹੋਣਹਾਰ ਡੀਪੀ ਸ਼੍ਰੀ ਬੁੱਧਰਾਮ ਜੀ, ਇਹਨਾਂ ਦੀ।
ਇੱਕ ਇਵੈਂਟ ਇਹੋ ਜਿਹੇ ਇਵੈਂਟ 'ਚ ਹੈ ਜਿੱਥੇ ਸਿਰਫ ਬੱਚਾ ਇਹ ਮਿਹਨਤ ਨਾਲ ਹੀ ਸਾਬਤ ਕਰ ਸਕਦਾ, ਔਰ ਇਸ ਸੰਸਥਾ ਦੀ ਇਹ ਪ੍ਰਾਪਤੀ ਹੈ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਸਾਡੇ 5-6 ਬੱਚੇ ਨੈਸ਼ਨਲ ਤੇ ਗਏ ਹੈ ਤੇ ਇਹ ਬੱਚੀ ਨੇ ਨੈਸ਼ਨਲ ਦੇ ਵਿੱਚ ਆਪਦੀ ਪਾਰਟੀਸਪੇਸ਼ਨ ਤੇ ਸਥਾਨ ਪ੍ਰਾਪਤ ਕਰਕੇ ਇੱਕ ਮੀਲ ਪੱਥਰ ਸਥਾਪਿਤ ਕੀਤਾ ਹੈ।
ਵਧੀਆ ਲੱਗਿਆ ਕਿ ਮੇਰੇ ਸਰ ਨੇ ਮੈਨੂੰ ਬੜੀ ਮਿਹਨਤ ਕਰਕੇ ਪ੍ਰੈਕਟਿਸ ਕਰਵਾਈ ਅਤੇ ਮੈਂ ਉੱਥੋਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਹਾਂ।
ਅੱਜ ਕਿੰਨੀ ਖੁਸ਼ੀ ਹੈ ਸਕੂਲ ਦੇ ਵਿੱਚ?
ਬਹੁਤ ਜ਼ਿਆਦਾ, ਮੇਰੇ ਸਾਰੇ ਟੀਚਰਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਦੀਪ ਕੌਰ ਨੇ ਦੇਖੋ ਗੋਲਡ ਮੈਡਲ ਜਿੱਤਿਆ। ਇਹਦੀ ਅਸੀਂ ਸਮੂਹ ਸਟਾਫ ਨੂੰ ਤੇ ਕੋਚ ਸਾਹਿਬਾਨ ਨੂੰ ਤੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਸਭ ਦਾ ਧੰਨਵਾਦ ਹੈ ਜਿਨ੍ਹਾਂ ਨੇ ਯੋਗਦਾਨ ਪਾਇਆ, ਮਿਹਨਤ ਕਰਵਾਈ।
ਤੇ ਸਾਨੂੰ ਹਾਲ ਚਾਹੀਦਾ। ਇਹਨਾਂ ਨੇ ਬੜਾ ਮਤਲਬ ਕਿ ਇਹਨਾਂ ਨੇ ਕਿਹਾ ਵੀ ਤੁਸੀਂ ਬੱਚਿਆਂ ਨੂੰ ਕਰਵਾਓ, ਵੀ ਸਾਡੇ ਕੋਲ ਤੁਹਾਡੇ ਕੋਲ ਹਾਲ ਹੈ ਨਹੀਂ, ਇੱਥੇ ਆ ਕੇ ਟੂਰਨਾਮੈਂਟ ਕਰਾਓ। It was ਇਹ ਸਾਰੀ ਟੀਮ ਵਰਕ ਹੈ ਜੀ। ਆਪਾਂ ਜੇ ਟੀਮ ਦੇ ਨਾਲ ਕੋਈ ਕੰਮ ਕਰਦੇ ਹਾਂ ਤਾਂ ਬੱਚਾ ਓਬਵੀਅਸਲੀ, ਆਪਾਂ ਜੇ ਬੱਚਿਆਂ ਨੂੰ ਗਾਈਡ ਕਰਾਂਗੇ ਤਾਂ ਬੱਚਾ ਓਬਵੀਅਸਲੀ ਕਿਤੇ ਨਾ ਕਿਤੇ ਉੱਪਰ ਜਾਊਗਾ। ਸੋ ਮੈਂ ਸਾਰਿਆਂ ਦਾ thanks ਕਰਦਾ ਜਿਨ੍ਹਾਂ ਨੇ ਇਹਨੂੰ ਸਪੋਰਟ ਕੀਤੀ, ਖਾਸ ਕਰਕੇ ਇਹਦੀ ਮਦਰ ਨੂੰ। ਇਹਦਾ ਕੈਂਪ ਲੱਗਿਆ ਸੀ 23 ਤੋਂ 27 ਦਾ ਤੇ ਬੜੀ ਠੰਡ ਸੀ ਤੇ ਬੱਚੀ ਨੂੰ ਉੱਥੇ ਲੈ ਕੇ ਜਾਣਾ, ਉੱਥੋਂ ਲੈ ਕੇ ਆਉਣਾ, ਉਹਦੀ ਮਦਰ ਨੇ ਬੜੀ ਸਪੋਰਟਸ ਕੀਤੀ ਆ ਕਿਉਂਕਿ
ਉਹਨਾਂ ਨੇ ਪੂਰਾ ਕੋਆਪਰੇਟ ਕੀਤਾ। ਉਹਨਾਂ ਨੂੰ ਬੱਚੀ ਨੂੰ ਇਹ ਅਲੱਗ-ਅਲੱਗ, ਜਿੱਦਾਂ ਪਿਛਲੇ ਸਾਲ ਪੰਜਾਬ ਤੋਂ ਬਾਹਰ ਵੀ ਭੇਜਿਆ, ਇੰਨੀ ਠੰਡ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਸਹਿਯੋਗ ਦੀ ਲੋੜ ਸੀ, ਉਸ ਤੋਂ ਉਹਨਾਂ ਨੇ ਦੁੱਗਣਾ ਕਰਕੇ ਸਹਿਯੋਗ ਕੀਤਾ ਤੇ ਇਹਦੇ
ਸਭ ਤੋਂ ਵੱਧ ਵੀ ਮੈਂ ਇਹਨਾਂ ਦਾ ਟੀਚਰ ਦਾ ਸੰਵਿਧਾਨ ਸਕੂਲ ਵੱਲੋਂ ਅਤੇ ਇਹਨਾਂ ਦੇ ਸਰ ਪ੍ਰੈਕਟਿਸ ਵਗੈਰਾ ਕਰਾਉਂਦੇ ਸੀਗੇ ਅਤੇ ਬਹੁਤ ਵਧੀਆ ਕੀਤਾ। ਇਹਨਾਂ ਦਾ ਧੰਨਵਾਦ ਹੈ ਜੀ। ਬਹੁਤ ਅੱਗੇ ਸਾਰਾ ਕੁਛ ਮਤਲਬ ਕਿ ਵਧੀਆ ਕੀਤਾ ਇਹਨਾਂ ਨੇ ਗੇਮ।